ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹਾਂ ਬਾਈ ਜੀ, ਜਿਹੜਾ ਆਪਾਂ ਭਿਉਣ ਬਾਰੇ ਦੱਸਿਆ ਸੀਗਾ ਇਹ ਤੋਂ ਪਹਿਲੀ ਵੀਡੀਓ ਦੇ ਵਿੱਚ, ਅੱਜ ਆਪਾਂ ਤੁਹਾਨੂੰ ਜੋ ਸ਼ਾਮ ਨੂੰ ਭਿੱਜੇ ਹੋਏ ਦੇ ਵਿੱਚ ਜੋ ਮਿਕਸ ਫੀਡ ਆ ਉਹ ਪਾ ਕੇ ਵੀ ਆਪਾਂ ਉਹਦੇ ਵਿੱਚ ਦਵਾਈ ਬੂਟੀ ਇਹਦੇ ਬੈਲੈਂਸ ਦੇ ਹਿਸਾਬ ਨਾਲ ਪਾਉਣੇ ਆ ਭਰਾ। ਇਹ ਨਹੀਂ ਹੈਗਾ ਵੀ ਆਪਾਂ ਕੋਈ ਵੀ ਇਹ ਇਕੱਲਾ ਪਾਤਾ ਵੀ ਇਹਦੇ ਵਿੱਚ ਆਪਾਂ ਕੋਈ ਦਵਾਈ ਬੂਟੀ ਨਾ ਪਾਈਏ। ਦੇਖੋ ਭਰਾ, ਦਵਾਈ ਬੂਟੀ ਆਪਣੇ ਜੋ ਜਾਨਵਰ ਨੇਗੇ, ਜੋ ਆਪਣੇ ਮੱਝਾਂ ਗਾਵਾਂ ਨੇ, ਇਹ ਦਵਾਈ ਬੂਟੀ ਤੋਂ ਬਿਨਾਂ ਅੱਜ ਨਹੀਂ ਚੱਲਦੀਆਂ, ਕਿਉਂਕਿ ਅੱਗੇ ਤਾਂ ਆਪਣੇ ਖੇਤਾਂ ਦੇ ਵਿੱਚੋਂ ਜੜੀ ਬੂਟੀਆਂ ਮਿਲ ਜਾਂਦੀਆਂ ਤੀਆਂ, ਚੰਗੇ ਕੱਛੀ ਦੇ ਪਾਣੀ ਲੱਗਦੇ ਤੇ ਬਾਈ, ਛੰਡਵੇਂ ਵਾਹਣ ਹੁੰਦੇ ਤੇ ਤਾਂ ਜਿੰਨੇ ਤੱਤ ਤੇ ਸਾਰੇ ਪਸ਼ੂ ਨੂੰ ਪੂਰੇ ਹੋ ਜਾਂਦੇ ਤੇ ਆਪਾਂ ਪਸ਼ੂ ਨੂੰ ਖੇਤਾਂ 'ਚ ਗੇੜੇ ਵੀ ਦਵਾਉਂਦੇ ਤੇਗੇ, ਤਾਂ ਉਹਦੇ ਨਾਲ ਪਸ਼ੂ ਘੁੰਮ ਫਿਰ ਵੀ ਲੈਂਦੇ ਤੇ ਜੜੀ ਬੂਟੀ ਵੀ ਚਰ ਲੈਂਦੇ ਤੇਗੇ, ਤਾਂ ਉਹਨਾਂ ਦੇ ਸਰੀਰ ਦੀਆਂ ਘਾਟਾਂ ਪੂਰੀਆਂ ਹੋ ਜਾਂਦੀਆਂ ਤੀਆਂ। ਹੁਣ ਆਪਾਂ ਨੂੰ ਬਾਈ ਬਣਾਉਟੀ ਘਾਟਾਂ ਪੂਰੀਆਂ ਕਰਨ ਖਾਤਰ ਆਪਾਂ ਨੂੰ ਦੇਖੋ ਮਿਨਰ ਦਾ ਵੀ ਨੂਣ, ਮਿੱਠਾ ਸੋਡਾ ਤੇ ਲੈਵਿਸਟ ਤੇ ਆਪਣਾ ਲੀਵਰ ਟੋਨਿਕ ਆਪਾਂ ਨੂੰ ਸਹਾਰਾ ਲੈਣਾ ਪੈਂਦਾ ਬਾਈ ਇਹਦੇ ਵਿੱਚ ਜ਼ਰੂਰ, ਤਾਂ ਕਿ ਆਪਣਾ ਪਸ਼ੂ ਲੰਬੇ ਸੂਏ ਦੇਵੇ ਤੇ ਆਪਣਾ ਪਸ਼ੂ ਚੰਗੇ ਪੀਕ ਲੈਵਲ ਤੇ ਦੁੱਧ ਤੇ ਚੱਲੀ ਜਾਵੇ, ਲੰਬਾ ਚਿਰ ਦੁੱਧ ਦੇ ਦੇ ਬਾਈ। ਆਪਾਂ ਤੁਹਾਨੂੰ ਅੱਜ ਇਹਦੇ ਵਿੱਚ ਦੱਸਦੇ ਆਂ ਵੀ ਆਹ ਜਿਹੜੀ ਫੀਡ ਆ ਮਿਕਸ ਹੈਗੀ, ਉਹ ਜਿਹੜੀ ਆਪਾਂ ਸੁਬਾਹ ਭਿਉਂਤੀ ਸੀਗੀ, ਸਾਰੀਆਂ ਚੀਜ਼ਾਂ ਮਿਕਸ ਕਰਕੇ ਉਹ ਫੀਡ ਆ ਜੀ। ਆਪਾਂ ਤੁਹਾਨੂੰ ਦਿਖਾਉਣੇ ਆ ਵੀ ਇਹਦੇ ਵਿੱਚ ਆਪਾਂ ਕੀ ਕੀ ਆਈਟਮ ਪੂਰੀ ਕਰਦੇ ਆ। ਇਹਦੇ ਵਿੱਚ ਤਾਂ ਹੈਗਾ ਮਿੱਠਾ ਸੋਡਾ ਬਾਈ, ਮਿੱਠਾ ਸੋਡਾ ਜੋ ਆਪਾਂ ਵਾਫਰ ਕਹਿ ਦਿੰਦੇ ਹਾਂ, ਆਪਾਂ ਵਾਫਰ ਪਾਉਣੇ ਹੁੰਦੇ ਆ। ਮਿੱਠਾ ਸੋਡਾ ਤੇ ਵਾਫਰ ਇੱਕੋ ਹੀ ਚੀਜ਼ ਆ, ਤੇ ਵਾਫਰ ਥੋੜ੍ਹੀ ਕੁਆਲਿਟੀ ਆ, ਉਹਦੇ ਵਿੱਚ ਤਿੰਨ ਚਾਰ ਆਈਟਮਾਂ ਮਿਲੇ ਹੁੰਦੇ ਨੇ, ਤੇ ਜਿਹੜਾ ਮਿੱਠਾ ਸੋਡਾ ਹੁੰਦਾ ਉਹ ਇਕੱਲਾ ਸਿੰਗਲ ਖਾਰਾਪਣ ਹੁੰਦਾ। ਤੇ ਇਹਦੇ ਵਿੱਚ ਵਾਫਰ ਹੈਗਾ, ਤੇ ਉਦੋਂ ਬਾਅਦ ਨੂਣ ਹੈਗਾ ਤੇ ਲੈਬਿਸਟ ਹੈਗਾ। ਇਹਦੇ ਵਿੱਚ ਤਿੰਨੇ ਚੀਜ਼ਾਂ ਮਿਲਾ ਲੈਣੇ ਆ। ਜਿਵੇਂ ਇਹਦੀ ਮਾਤਰਾ ਮਿਲਾਉਣੇ ਆ, 1 ਕਿਲੋ ਜਿਵੇਂ ਵਾਫਰ ਪਾ ਲਿਆ, 1 ਕਿਲੋ ਨੂਣ ਪਾ ਲਿਆ ਤੇ ਇਹਦੇ ਵਿੱਚ 200 ਗ੍ਰਾਮ ਲੈਵਿਸਟ ਪਾ ਲਿਆ। ਇਹਨਾਂ ਨੂੰ ਸਾਰਿਆਂ ਨੂੰ ਮਿਲਾ ਕੇ ਡੱਬਾ ਭਰ ਲੈਣਾ ਬਾਈ। ਬਸ ਫਿਰ ਜਦੋਂ ਐ ਪਾਉਣੇ ਆ ਉਹਦੇ ਵਿੱਚ, ਇਹਨੂੰ ਇੱਕ ਪਸ਼ੂ ਦੇ ਹਿਸਾਬ ਦੇ ਨਾਲ ਭਾਰੀ ਹੁੰਦਾ ਇਹ, ਤੇ ਉਹ ਹਿਸਾਬ ਦੇ ਨਾਲ ਇਹਨੂੰ ਬਾਈ ਪਾ ਦਿੰਦੇ ਹੈਗੇ। ਤੇ ਕੁਛ ਆਹ ਪਹਿਲੀ ਫੀਡ 'ਚ ਵੀ ਪਿਆ ਹੁੰਦਾ, ਜਿੰਨੀ ਕੁ ਮਾਤਰਾ ਘੱਟ ਹੁੰਦੀ ਆ ਉਨੀ ਆਪਾਂ ਮੌਕੇ ਤੇ ਪਾਉਣੇ ਆ ਜੀ। ਤੇ ਆਹ ਮਿਨਰ ਆ ਗਏ ਬਾਈ, ਜੋ ਆਪਾਂ ਧਾਤਾਂ ਦਾ ਚੂਰਾ ਕਹਿ ਦਿੰਦੇ ਹੈਗੇ, ਤੇ ਇਹ ਉਹ ਚੀਜ਼ ਹੈਗੀ। ਇਹ ਮਿਨਰ ਆ, ਧਾਤਾਂ ਦਾ ਚੂਰਾ ਬਾਈ। ਇਹ ਆਪਾਂ ਅੱਡੋ ਅੱਡ ਕੰਪਨੀ ਦਾ ਬਦਲਦੇ ਰਹੇ ਹਾਂ, 3 ਮਹੀਨੇ ਦੂਜੀ ਕੰਪਨੀ ਦਾ, ਤੀਜੇ ਕੁ ਮਹੀਨੇ ਦੂਜੀ ਕੰਪਨੀ ਦਾ, ਤੇ ਬਦਲ ਕੇ ਪਾਉਣੇ ਰਹਿੰਦੇ ਹਾਂ, ਕਿਉਂਕਿ ਫਿਰ ਇਹ ਵਧੀਆ ਰਿਜ਼ਲਟ ਦਿੰਦਾ ਬਾਈ ਤੇ ਵਧੀਆ ਕੰਮ ਕਰਦਾ ਹੈਗਾ। ਇਹ ਮਿਨਰ ਹੋ ਗਿਆ ਬਾਈ।
ਇਹ ਆਪਣੀ ਲੀਵਰ ਟੋਨਿਕ ਹੋ ਗਈ ਬਾਈ। ਇਹ ਆਪਣੀ ਲੀਵਰ ਟੋਨਿਕ ਹਿਮਾਲਿਆ ਦੀ ਆ ਬਾਈ। ਉੱਥੇ ਵੱਡੀ ਕੇਨ ਪਈ ਆ 20 ਲੀਟਰ ਵਾਲੀ, ਤਾਂ ਆਪਾਂ ਇਹ ਕੇਨ ਦੇ ਵਿੱਚ ਤਾਂ ਊਂ ਪਾ ਲੈਣੇ ਹੁੰਦੇ ਆ। ਤਾਂ ਆਪਾਂ ਇਹ ਇੱਕ ਪਸ਼ੂ ਨੂੰ 50 ਗ੍ਰਾਮ ਸੁਬਾਹ ਤੇ 50 ਗ੍ਰਾਮ ਸ਼ਾਮ ਪਾਉਣ ਨੂੰ ਪਾਉਣੇ ਆ ਬਾਈ। ਤੇ ਜਿਵੇਂ 80 ਕੁ ਗ੍ਰਾਮ ਇਹ ਪਾ ਲੈਣੇ ਆ ਤੇ 20 ਕੁ ਗ੍ਰਾਮ ਪਾਉਣੇ ਆ ਆਪਾਂ ਬੋਰੋਟੋਨ, ਕਿਉਂਕਿ ਉਹਦਾ ਰਿਜ਼ਲਟ ਉਹ ਵੀ ਵਧੀਆ ਬਾਈ, ਤੇ ਨਾਲ ਤਾਂ ਸਖਤੀ ਪੈ ਜਾਂਦੀ ਆ ਤੇ ਨਾਲੇ ਬਾਈ ਕੰਮ ਵਧੀਆ ਕਰਦੀ ਆ। ਨਹੀਂ ਡਾਕਟਰ, ਇਹ ਆ ਬੋਰੋਟੋਨ ਬਾਈ। ਇਹਦੀ ਮਾਤਰਾ ਆਪਾਂ ਇੱਕ ਪਸ਼ੂ ਨੂੰ 20 ਕੁ ਗ੍ਰਾਮ ਸੁਬਾਹ ਤੇ 20 ਗ੍ਰਾਮ ਸ਼ਾਮ ਨੂੰ ਵਰਤ ਦਿਆਂਗੇ, ਕਿਉਂਕਿ ਆਮ ਉਹ ਲੈ 52 ਪਾਉਣੇ ਆਗੇ, ਉਹ ਸਖਤੀ ਪੈ ਜਾਂਦੀ ਆ ਉਹਦੇ ਨਾਲ, ਤੇ 20-30 ਗ੍ਰਾਮ ਆਪਾਂ ਇਹ ਪਾ ਲੈਣੇ ਆ ਜਿਹੜੇ ਜ਼ਿਆਦੇ ਪਸ਼ੂ ਦੁੱਧ ਤੇ ਚੱਲਦੇ ਆ ਇੱਧਰਲੇ ਉਹਨਾਂ ਨੂੰ ਬਾਈ। ਛਾਲ ਮਾਰ ਜੀਟੂ ਹੱਥ। ਇਹ ਆ ਭਰਾ, ਇਹਦੇ ਨਾਲ ਨਾ ਆਪਣੀ ਜਿਹੜੀ 6 ਘੰਟੇ ਸੁਬਾਹ ਭਿਉਂਤੀ ਸੀਗੀ, ਵਿੱਚ ਭਰਾ ਆਉਂਦੇ ਨੇ ਕਮੈਂਟ 'ਚ ਆਉਂਦੇ ਨੇ ਨਾ, ਪੁੱਛਦੇ ਹੁੰਦੇ ਨੇ ਭਰਾ ਵੀ ਇਹ ਬਾਈ ਉਫਣਦੀ ਨਹੀਂ। ਇਹ ਭਰਾ ਜਦੋਂ ਆਪਾਂ ਇਹਨੂੰ 5 ਤੋਂ 6 ਘੰਟੇ ਭਿਉਂਵਾਂਗੇ ਨਾ, ਊਨੀ ਪਾਣੀ ਦੀ ਮਾਤਰਾ ਦੇ ਵਿੱਚ ਵੀ ਜਿੰਨਾ ਦੇ ਇਹਦੇ ਵਿੱਚੋਂ ਇੰਨੀ ਕੁ ਪਾਣੀ ਦੀ ਮਾਤਰਾ ਨੁੱਚੜੂ ਜੀ। ਦੇਖੋ ਜਿੰਨੀ ਆਪਾਂ ਸੁਬਾਹ ਨਿਚੋੜੀ ਸੀਗੀ, ਇਹ ਨਹੀਂ ਹੋਊ ਵੀ ਇਹਦੇ ਵਿੱਚ ਜ਼ਿਆਦਾ ਪਾਣੀ ਆ। ਜਦੋਂ ਪਾਣੀ ਦੀ ਮਾਤਰਾ ਆਪਾਂ ਜ਼ਿਆਦਾ ਪਾਵਾਂਗੇ ਤਾਂ ਫੇਰ ਜੋ ਕਣਕ ਹੁੰਦੀ ਆ, ਕਣਕ ਉਫਣ ਦੇ ਚਾਂਸ ਹੋ ਜਾਂਦੇ ਨੇ। ਪਰ ਆਪਣੀ ਦੇਖੋ ਤੜਕੇ ਵੀ ਦਿਖਾਇਆ ਤੀ ਤੁਹਾਨੂੰ, ਇਹ ਬਸ ਇੰਨਾ ਕੁ ਤੋਕਾ ਡਿੱਗੂਗਾ, ਕਿਉਂਕਿ ਇਹ ਵਧੀਆ ਫੁੱਲ ਕੇ ਤਿਆਰ ਹੋ ਗਈ ਬਾਈ। ਤੇ ਹੁਣ ਇਹ ਆਪਾਂ ਮਿਲਾ ਕੇ ਮਿਕਸ ਕਰਕੇ ਤੁਹਾਨੂੰ ਪਾਉਂਦੇ ਦਿਖਾਵਾਂਗੇ ਵੀ ਆਪਣੇ ਪਸ਼ੂ ਕਿੰਨੇ ਕੁ ਚਿਰ 'ਚ ਖਾ ਜਾਂਦੇ ਨੇ ਬਾਈ। ਤਾਂ ਸਾਰੇ ਮਿਹਨਤ ਕਰਿਆ ਕਰੋ ਵਧੀਆ, ਸਾਰਿਆਂ ਨੂੰ ਇਹੀ ਬੇਨਤੀ ਆ ਵੀ ਵਧੀਆ ਧੰਦਾ, ਇਹਦੇ ਨਾਲ ਜੁੜੋ ਬਾਈ। ਤੇ ਘਾਟੇ ਦਾ ਸੌਦਾ ਇਹ 'ਚ ਕੋਈ ਨਹੀਂ ਜੇ ਆਪਾਂ ਚੰਗੀ ਮਿਹਨਤ ਕਰਾਂਗੇ ਬਾਈ। ਤੇ ਆਪਾਂ ਤੁਹਾਨੂੰ ਹੁਣ ਬਾਈ ਪਾਉਂਦੇ ਦਿਖਾਉਣੇ ਆ। ਲਓ ਬਾਈ, ਆਪਾਂ ਹੁਣ ਇਹਦੇ ਵਿੱਚ ਨਾ ਜਿਹੜੇ ਤੜਕੇ ਰਲਾਇਆ ਤੇ ਉਹਦੇ ਵਿੱਚ ਪਾ ਲੈਣੇ ਆ। ਫੜੀ ਜੱਟੂ। ਐਸ ਲੋਟ ਇਹਦੇ ਉੱਤੇ ਇੱਕੋ ਜਿੱਕਾ ਕਰਕੇ ਐਨ ਪੂਰੀ ਸੈਟਿੰਗ ਬਾਜੂ ਇਹਦੀ ਬਾਈ, ਇੰਨਾ ਯਾਨੀ ਸੁੱਕ ਬਰੂਰਾ ਹੋ ਜੂ ਰਾਤ ਜੱਟੂ। ਬਾਅਦ ਤੁਹਾਨੂੰ ਪਾਣੀ ਵੀ ਦੱਸਾਂਗੇ ਵੀ ਕਿਵੇਂ ਪਿਆਉਣਾ, ਕਿਉਂਕਿ ਹੁਣ 70 ਪਸ਼ੂ ਨੂੰ ਜੇ ਆਪਾਂ ਕਹੀਏ ਵੀ ਪਾਣੀ ਕੱਲੇ ਕੱਲੇ ਨੂੰ ਖੋਲ੍ਹ ਕੇ ਪਿਆ ਦਾਂਗੇ, ਔਖਾ ਬਾਈ। ਤੁਹਾਨੂੰ ਸਾਰੀ ਡਿਟੇਲ ਹੀ ਦੇ ਦਾਂਗੇ, ਕਿਉਂਕਿ ਤੁਹਾਡਾ ਵੀ ਭਰਾ ਕੰਮ ਸੌਖਾ ਹੋ ਜੂ। ਜਿੰਨਾ ਚਿਰ ਬੰਦਾ ਇੱਕ ਦੂਜੇ ਨੂੰ ਦੇਖ ਕੇ ਕੰਮ ਨਹੀਂ ਕਰਦਾ ਤਾਂ ਆਪਾਂ ਕਈ ਵਾਰ ਔਖੇ ਹੋਈ ਜਾਂਦੇ ਆ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਾਈ, ਜਿਹੜੇ ਭਰਾ ਬਹੁਤ ਵਧੀਆ ਬਾਈ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿੰਨੇ ਵੀ ਅੱਜ ਤੱਕ ਆਪਣੇ 7 ਮਹੀਨੇ ਹੋ ਗਏ ਹੋਣਗੇ ਘੱਟੋ ਘੱਟ, ਇਹਦੇ ਨਾਲ ਜੋ ਆਪਣਾ ਛੋਟਾ ਜਿਹਾ ਪੇਜ ਬਣਾਇਆ ਹੋਇਆ ਵੀ ਇਹਦੇ ਨਾਲ ਜੁੜਿਆਂ ਨੂੰ। ਭਰਾਵਾਂ ਦੇ ਕਮੈਂਟ ਇੰਨੇ ਵਧੀਆ ਨੇ, ਜਦੋਂ ਥੱਲੇ ਪੜ੍ਹ ਕੇ ਬਾਈ ਪਰਿਵਾਰ ਦੇ ਵਿੱਚ ਪੜ੍ਹਦੇ ਆਂਗੇ ਤਾਂ ਬਹੁਤ ਮਨ ਖੁਸ਼ ਹੁੰਦਾ ਬਾਈ। ਤੇ ਯਾਰ ਮਿੱਤਰ ਵੀ ਦੱਸਦੇ ਆ ਵੀ ਹਾਂ ਯਾਰ ਕਮੈਂਟ ਬਹੁਤ ਵਧੀਆ। ਤਾਂ ਕਰਕੇ ਬਾਈ ਆਪਾਂ ਇਹਦੇ ਵਿੱਚ ਲੱਗੇ ਪਏ ਹਾਂ, ਕਿਉਂਕਿ ਨਹੀਂ ਆਪਾਂ ਇੰਨੇ ਬੰਦੇ ਦਾ ਹੁੰਦਾ ਵੀ ਮੋਹ ਪਿਆਰ ਬਣਦਾ ਗਾ ਤੇ ਵੀ ਇੱਕ ਦੂਜੇ ਨਾਲ ਮਿਲ ਕੇ ਚੱਲਾਂਗੇ ਬਾਈ। ਤਾਂ ਇਹ ਨਹੀਂ ਪਤਾ ਬਈ ਕਿਹਦੇ ਦਿਮਾਗ ਦੇ ਵਿੱਚ ਕਿੰਨੀ ਕੁ ਕਲਾ ਗੀ, ਕਿਹਦੇ 'ਚ ਕਿੰਨੀ ਹੁੰਦੀ ਆ। ਤਾਂ ਸਾਰੇ ਮਿਲ ਕੇ ਚੱਲਾਂਗੇ ਬਾਈ, ਤਾਂ ਆਪਣਾ ਇਹੋ ਜਿਹੀ ਗੱਲ ਨਹੀਂ ਵੀ ਆਪਾਂ ਕਾਮਯਾਬ ਨਾ ਹੋਈਏ। ਪਰ ਭਰਾ ਜਿਹੜੀ ਇਹ ਫੀਡ ਬਣਾਉਣੇ ਆ ਨਾ, ਚਾਹੇ ਆਪਾਂ ਭਿਉਂ ਕੇ ਪਾਉਣੇ ਆ ਤੇ ਚਾਹੇ ਆਪਾਂ ਫੀਡ ਫੈਕਟਰੀ 'ਚੋਂ ਬਣਾ ਕੇ ਲੈਣੀ ਆ, ਤੇ ਇਹਦਾ ਇਹੀ ਆ ਵੀ ਹਰ ਇੱਕ ਚੀਜ਼ ਦਾ ਅਨਾਜ, ਖਲਾਂ, ਚੋਕਰ, ਛਿਲਕੇ, ਦਵਾਈ ਬੂਟੀ ਸਾਰਿਆਂ ਦਾ ਮੰਨ ਇਹ ਬੈਲੈਂਸ ਬਣਾ ਕੇ ਪਾਓ ਬਾਈ, ਫੇਰ ਤੰਦਰੁਸਤ ਰਹਿੰਦਾ ਪਸ਼ੂ। ਇਹ ਨਾ ਹੋਵੇ ਵੀ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਕੋਈ ਆਈਟਮ ਆਪਾਂ ਵੱਧ ਪਾ ਦਈਏ ਤੇ ਕੋਈ ਆਈਟਮ ਆਪਾਂ ਘੱਟ ਪਾ ਦਈਏ। ਬਾਈ ਜੀ ਹੁਣ ਆਪਾਂ ਰਲਾ ਲਿਆ ਆਪਣਾ ਸਮਾਨ, ਜੋ ਆਪਾਂ ਦਵਾਈ ਬੂਟੀ ਪਾਈ ਆ, ਮਿਨਰ ਪਾਇਆ, ਕੋਈ ਨੂਣ ਪਾਇਆ, ਕੋਈ ਮਿੱਠਾ ਸੋਡਾ, ਜੋ ਬਫਰ ਪੱਪਾ, ਜੋ ਸਾਰਾ ਸਮਾਨ ਪਾ ਕੇ ਬਾਈ ਲੀਵਰ ਟੋਨਿਕ ਪਾ ਲਿਆ। ਚੱਲ ਚਟੂ ਪਾ। ਤੂੜੀ ਵੀ ਭਰਾ ਆਪਾਂ ਨਾ ਵਿੱਚ ਭਰਾ ਪੁੱਛਦੇ ਹੁੰਦੇ ਨੇ ਵੀ ਤੂੜੀ ਕਿੰਨੀ ਕੁ ਪਾਉਣੇ ਹੋ, ਆ ਲਵੇ ਲਾ ਕੇ ਦਿਖਾ ਤੁਹਾਨੂੰ। ਆਹ ਦੇਖ ਲਓ ਜੀ, ਆਪਾਂ ਬਸ ਇੱਕ ਪਸ਼ੂ ਨੂੰ ਐ ਮੰਨੋ ਵੀ ਅੱਧੀ ਕਿਲੋ ਵੀ ਨਹੀਂ ਹੋਣੀ, ਸਿਰਫ 200-250 ਗ੍ਰਾਮ ਹੋਊਗਾ, ਹੌਲੇ ਸਮਾਨ ਹੁੰਦਾ ਤੇ ਬਸ ਓਨੀ ਪਾਉਣਾ ਜਿੰਨੇ ਦੇ ਉੱਤੇ ਆਪਣਾ ਸਮਾਨ ਪੈ ਜਾਵੇ। ਇਹ ਬਾਲਟੀ ਦੇ ਵਿੱਚ ਕਿਉਂ ਬਾਈ ਵਿੱਚ ਛਿਲਕੇ ਆ ਗਏ, ਵਿੱਚ ਵੜੇਵੇਂ ਦੀ ਖਲ ਵੀ ਆ ਗਈ, ਇਸ ਕਰਕੇ ਵਿੱਚ ਪਾਣੀ ਦੀ ਮਾਤਰਾ ਆ ਗਈ, ਤਾਂ ਸਾਡੀ ਇਹ ਬਾਲਟੀ ਮਿੰਨੀ ਹੁੰਦੀ ਆ, ਕਿਉਂਕਿ ਲਹਿਦਾ ਭਿਉਂ ਕੇ ਦੇਖੀ ਹੁੰਦੀ ਆ। ਇਹਦੇ ਵਿੱਚ 3.25, 3.5, 3 ਕਿਲੋ ਤੇ ਉੱਤੇ, ਵੈਸੇ 3 ਤੋਂ 3.25 ਦੇ ਵਿੱਚ, 3.5 ਦੇ ਵਿੱਚ ਪੈ ਜਾਂਦੀ ਆ ਬਾਈ। ਤੇ ਜਿਹੜੀ ਆਪਾਂ ਇਹ ਪਾਉਣੀ ਬਸ ਇਸ ਤਰ੍ਹਾਂ 10 ਕੁ ਮਿੰਟਾਂ ਦਾ ਕੰਮ ਹੁੰਦਾ ਬਾਈ। 10 ਕੁ ਮਿੰਟਾਂ ਦੇ ਵਿੱਚ ਹੀ ਆਪਾਂ ਇਹਨੂੰ ਪਾ ਦਿੰਦੇ ਹੈਗੇ ਤੇ ਕੋਈ ਬਾਹਲਾ ਲੰਬਾ ਚਿਰ ਨਹੀਂ ਹੈਗਾ ਬਾਈ। ਸਾਨੂੰ ਤਾਂ ਐਂ ਬਾਈ 76 ਪਸ਼ੂ ਸਾਹਮਣੇ ਕੋਈ ਬਾਹਲੀ ਵੱਡੀ ਗੱਲ ਨਹੀਂ ਖੇਜ ਜੀ ਲੱਗਦੀ। ਤੇ ਕਿਉਂਕਿ ਜੋ ਸਮਾਨ ਹੀ ਬੰਨ੍ਹਵਾਂ ਪਾਉਣਾ ਬਾਈ, ਓਨਾ ਕੁ ਗੋਬਰ ਚੱਕਣਾ ਪੈਂਦਾ ਇਹਨਾਂ ਦਾ। ਇਹ ਨਹੀਂ ਹੈਗਾ ਵੀ ਭਰਾਵਾਂ ਵਾਂਗੂ ਵਿੱਚ ਖੁਰਾਕ ਇਹਦੀ ਲਿਮਟ ਦੀ ਆ ਬਾਈ ਇਹਨਾਂ ਦੀ।
ਤਾਂ ਜਿਹੜੀ ਇਹ ਸਮਾਨ ਆਪਣਾ ਭਿਉਂਤਾ ਹੁੰਦਾ ਬਾਈ, ਇਹਦੇ ਵਿੱਚ ਬਹੁਤ ਜ਼ਿਆਦਾ ਜਾਨ ਆ ਬਾਈ। ਪਸ਼ੂ ਇੰਨਾ ਕੁ ਖਾ ਕੇ ਵੀ ਸਬਰ ਆ ਇਹਨਾਂ ਨੂੰ। ਤੇ ਚੀਜ਼ ਪਾਓ ਬਾਈ ਵਧੀਆ, ਚਾਹੇ ਅੱਧੀ ਕਿਲੋ ਘੱਟ ਪਾ ਲਓ। ਇਹ ਪਾਓ ਬਾਈ ਉਹ ਪਸ਼ੂ ਨੂੰ, ਜਾਨਵਰ ਨੂੰ, ਚਾਹੇ ਗਾਈਆਂ ਚਾਹੇ ਮੱਝ ਆ। ਤੇ ਜਿਹੜਾ ਪਸ਼ੂ 14 ਕਿਲੋ ਤੋਂ ਬਾਈ ਉੱਤੇ ਆ, 14 ਕਿਲੋ ਘੱਟੋ ਘੱਟ ਮੰਨ ਦਿੰਦਾ ਬਾਈ, ਉਹ ਪਸ਼ੂ ਨੂੰ ਪਾਉਣ ਦਾ ਫਾਇਦਾ ਇਹ ਇੰਨਾ ਮਹਿੰਗਾ ਸਮਾਨ ਬਾਈ। ਤੇ ਜਿਹੜੇ ਪਸ਼ੂ 10 11 ਲੀਟਰ ਨੇ ਵਾਲੇ ਨੇ, ਉਹਨਾਂ ਨੂੰ ਬਾਈ ਤੁਸੀਂ ਪਾਓ ਸੁੱਕੀ ਫੀਡ, ਜੋ 7 8 9 10 11 ਕੁ ਕਿਲੋ 12 ਕੁ ਤੱਕ ਵਾਲੇ ਨੇ।
ਇਹ ਆਪਣੀ ਝੋਟੀ ਉਹ ਆ ਗਈ ਬਾਈ ਜਿਹਨੇ ਬਲ ਪੈ ਗਿਆ ਸੀਗਾ। ਅੱਜ 17-18 ਦਿਨ ਹੋ ਗਏ ਸੂਈ ਨੂੰ ਬਾਈ। ਇਹਨੂੰ ਵੀ ਮੰਨ ਹੁਣ ਆਪਾਂ 3 ਕਿਲੋ ਇੱਕ ਟਾਈਮ ਦਾ, 2.5 ਕਿਲੋ ਇਹਨੂੰ ਵੀ ਸਮਾਨ ਪਾਉਣ ਲੱਗ ਗਏ ਬਾਈ। ਇਹਨੂੰ 2-2.5 ਕਿਲੋ ਇੱਕ ਟਾਈਮ ਦਾ, 2-2.5 ਕਿਲੋ ਇੱਕ ਨੂੰ, ਹਜੇ 5 ਕਿਲੋ, 4-5 ਕਿਲੋ ਪਾਉਣੇ ਆ ਬਾਈ, ਹਜੇ ਇਹਨੂੰ ਜ਼ਿਆਦਾ ਨਹੀਂ ਪਾਉਂਦੇ। ਤਾਂ ਹੁਣ ਇਹ ਸਾਫ ਆ, ਜਮਾ ਤਿਆਰ ਆ ਤੇ ਬਹੁਤ ਵਧੀਆ ਚੰਗੇ ਦੁੱਧ ਤੇ ਚੱਲੀ ਆ ਬਾਈ, ਜਿਵੇਂ ਵਿਚਾਰੀ ਤੰਗ ਬਹੁਤ ਹੋ ਗਈ ਸੀ। ਲਓ ਜੀ, ਹੱਥ ਲੱਗਿਆ ਹੋਇਆ ਜਿਵੇਂ ਆਪਣੇ ਪਸ਼ੂਆਂ ਦਾ, ਜਮਾ ਪੂਰਾ ਸੂਰਾ ਆਇਆ ਬਾਈ। ਤੇ ਕਿਉਂ ਮਿਣਮੀ ਬਾਟੀਆਂ ਦੇ ਹਿਸਾਬ ਨਾਲ ਪਾਉਣੇ ਆ ਬਾਈ, ਕਿਲੋ ਦੇ ਹਿਸਾਬ ਨਾਲ ਪੁੱਤਰ ਮਿਣ ਕੇ। ਇਹ ਤਾਂ ਹੈਗਾ ਤੀ ਆਪਣਾ ਇੱਧਰਲਾ ਬਾਈ, ਤੇ ਉਹ ਦਿਖਾ ਦੇ ਸਿੰਧੂ ਪੁੱਤਰ ਇੱਥੋਂ ਸਾਰੇ ਚੜ੍ਹ ਕੇ ਤਾਂ ਇੱਥੇ ਤੇ ਉਧਰ ਆ ਜਾ ਮਾੜਾ ਜਿਹਾ ਕੇਰਾਂ, ਬਾਈ ਨੂੰ ਦੱਸ ਦੇ ਵੀ ਉਧਰ ਵੀ ਤੇ ਚੱਲਦਾ ਕੰਮ। ਇੱਧਰ ਨੇ ਬਾਈ ਜਿਹੜੇ ਇਹਨਾਂ ਦਾ ਇਹ ਇੱਧਰ ਭਿਉਂਤੇ ਹੀ ਪਏ ਬਈ, ਮੰਨ ਇੱਧਰਲਾ ਇੱਧਰ ਪਾਵਾਂਗੇ। ਚਲੋ ਤੇ ਤਾਂ ਇਹ ਅਵਰ ਆ। ਸਾਰੇ ਭਰਾਵਾਂ ਦੀ ਇਹੀ ਡਿਮਾਂਡ ਸੀਗੀ ਵੀ ਆਪਾਂ ਨੂੰ ਵੀ ਜਿਹੜਾ ਤੁਸੀਂ ਭਿਉਂ ਕੇ ਪਾਉਣੇ ਹੋ ਜਾਂ ਸੁੱਕਾ ਪਾਉਣੇ ਹੋ, ਤਾਂ ਇਹਦੀ ਮਾਤਰਾ ਕਿਵੇਂ ਪਾਉਣੇ ਹੋ ਤੇ ਕਿੰਨੀ ਕੁ ਤੂੜੀ ਪਾਉਣੇ ਹੋ ਤੇ ਕੀ ਇਹਦੇ ਵਿੱਚ ਪਾਉਣੇ ਹੋ। ਆਪਾਂ ਤੁਹਾਨੂੰ ਸਾਰਾ ਭਿਉਣ ਤੋਂ ਲਾ ਕੇ, ਜੋ ਤੜਕੇ ਭਿਉਂਤਾ ਤੀ ਉਹ ਤੋਂ ਲਾ ਕੇ ਜੋ ਹੁਣ ਸ਼ਾਮ ਨੂੰ ਇਹਦੇ ਵਿੱਚ ਜਿਹੜੀਆਂ ਵੀ ਚੀਜ਼ਾਂ ਪਾਈਆਂ ਨੇ, ਤੁਹਾਨੂੰ ਭਰਾ ਸਾਰਿਆਂ ਨੂੰ ਕੱਲੀ ਕੱਲੀ ਆਈਟਮ ਦੱਸੀ ਆ। ਜੇ ਕੋਈ ਕਿਸੇ ਦੇ ਭਰਾ ਦੇ ਨਹੀਂ ਵੀ ਸਮਝ ਆਉਂਦੀ ਬਾਈ, ਤਾਂ ਤੁਸੀਂ ਨਾ WhatsApp ਦੇ ਉੱਤੇ ਮੈਸੇਜ ਬੋਲ ਕੇ ਰਿਕਾਰਡਿੰਗ ਛੱਡ ਦਿਆ ਕਰੋ ਬਾਈ, ਤਾਂ ਆਪਾਂ ਨੂੰ ਜਵਾਬ ਦੇਣਾ ਸੌਖਾ, ਕਿਉਂਕਿ WhatsApp ਦੇ ਉੱਤੇ 200-150 ਨੰਬਰ ਤੇ ਆ ਜਾਂਦਾ। ਇੱਕ ਭਰਾ ਬੇਨਤੀ ਆ ਵੀ ਅੰਗਰੇਜ਼ੀ ਦੇ ਵਿੱਚ ਹੱਥ ਤੰਗ ਆ ਥੋੜ੍ਹਾ ਜਿਹਾ, ਤੇ ਚਲੋ ਮੋਟਾ ਮੋਟਾ ਹੁਸ਼ਿਆਰੀ ਬਿਹਾਰੀ ਜੀ ਪੜ੍ਹ ਲੈਣੇ ਆ ਨਾਲ ਲਾਉਣ ਨੂੰ, ਪਰ ਪੰਜਾਬੀ 'ਚ ਕੋਸ਼ਿਸ਼ ਕਰਿਆ ਕਰੋ ਭਰਾ, ਜਾਂ ਬੋਲ ਕੇ ਛੱਡ ਦਿਆ ਕਰੋ, ਤਾਂ ਸਾਨੂੰ ਵੀ ਫਿਰ ਪਤਾ ਲੱਗ ਜਾਂਦਾ ਵੀ ਕੀ ਚੀਜ਼ ਆ। ਕਈ ਵਾਰ ਆਪਾਂ ਤੋਂ ਕੋਈ ਮਾੜੀ ਮੋਟੀ ਚੀਜ਼ ਹੋਰ ਪੁੱਛੀ ਹੋਵੇ, ਆਪਾਂ ਹੋਰ ਦੱਸੀ ਜਾਈਏ, ਹੈਂ। ਕਈ ਵਾਰ ਇੰਨਾ ਉਦੋਂ ਪੜ੍ਹਾਈ ਇਹੋ ਜਿਹੀ ਹੁੰਦੀ ਸੀ ਬਾਈ, ਜਦੋਂ ਆਪਾਂ ਪੜ੍ਹਿਆ 91 'ਚ, 92 'ਚ। ਤੇ ਪੰਜਾਬੀ 'ਚ ਲਿਖ ਦਿਆ ਕਰੋ ਬਾਈ, ਜਾਂ ਆਪਾਂ ਨੂੰ ਰਿਕਾਰਡਿੰਗ ਛੱਡ ਦਿਆ ਕਰੋ ਬਾਈ। ਜਿੰਨੇ ਕੁ ਆਪਣੇ ਦੇਖ ਜਿੰਨਾ ਆਪਾਂ ਨੂੰ ਸਾਰੇ ਭਰਾਵਾਂ ਦਾ ਪਿਆਰ ਮਿਲਦਾ, ਜੋ ਬਹੁਤ ਵਧੀਆ, ਮੈਂ ਕੱਲਾ ਕੱਲਾ ਕਮੈਂਟ ਬਾਈ ਚੈੱਕ ਕਰਦਾ ਹੁੰਦਾ। ਜਿਹੜੇ ਭਰਾ ਨੇ, ਮੈਂ ਉਹਨਾਂ ਦਾ ਬਾਈ ਦਿਲੋਂ ਧੰਨਵਾਦ ਕਰਦਾ, ਜਿਹੜੇ ਆਪਾਂ ਨੂੰ ਬਹੁਤ ਵਧੀਆ ਲਿਖਦੇ ਨੇ, ਜੋ ਆਪਾਂ ਪਰਿਵਾਰ ਦੇ ਵਿੱਚ ਬਹਿ ਕੇ 10 ਮਿੰਟ ਖੋਲ੍ਹ ਕੇ ਦੇਖਦੇ ਹਾਂ ਤੇ ਤਾਂ ਬਹੁਤ ਵਧੀਆ ਆਪ ਨੂੰ ਵੀ ਹੁੰਦਾ ਵੀ ਦੇਖੋ, ਪੈਸਾ ਹਰ ਇੱਕ ਨੇ ਆਪੋ ਆਪਦਾ ਕਮਾਉਣਾ ਹੁੰਦਾ ਬਾਈ, ਜਿਹੜਾ ਪਿਆਰ ਆ ਭੈਣ ਭਾਈਆਂ ਦੇ ਨਾਲ ਬਾਹਰ, ਇਹ ਬਣਾਉਣਾ ਬਾਈ ਬਹੁਤ ਵੱਡੀ ਗੱਲ ਹੁੰਦੀ ਆ। ਤਾਂ ਆਪਾਂ ਸਾਰਿਆਂ ਨੂੰ ਕਹਿਣਾ ਬਾਈ, ਤੇ ਕਿਸੇ ਵੀ ਚੀਜ਼ ਦੀ ਜਿੰਨੇ ਕੁ ਆਪਾਂ ਨੂੰ ਦੇਖੋ 12-13 ਸਾਲ ਦਾ ਤਜਰਬਾ, ਜਿੰਨਾ ਪੁੱਛੋਗੇ ਬਾਈ, ਜਿੰਨਾ ਆਪਾਂ ਨੂੰ ਪਤਾ ਹੋਊ, ਓਨਾ ਆਪਾਂ ਜ਼ਰੂਰ ਦੱਸਾਂਗੇ ਬਾਈ। ਤਾਂ ਨਾ ਆਪਾਂ ਕਿਸੇ ਤੋਂ ਆਪਣੇ ਕਿਸੇ ਵੀ ਫਾਰਮ ਦੀ ਕੋਈ ਚੀਜ਼ ਲੁਕੋ ਕੇ ਰੱਖੀ ਆ, ਨਾ ਕਿਤੇ ਆਪਾਂ ਲੁਕੋ ਕੇ ਰੱਖੀਏ ਬਾਈ, ਕਿਉਂਕਿ ਜੇ ਕੋਈ ਭਰਾ ਉੱਚਾ ਉੱਠੂਗਾ ਜਾਂ ਇਹ ਕੰਮ ਦੇ ਵਿੱਚ ਵਧੂ ਫੁੱਲੂਗਾ, ਤਾਂ ਭਰਾ ਆਇਆਂ ਨਾਲ ਤਾਂ ਦਾ ਕਿੱਤਾ ਬਣ ਜੂਗਾ ਤੇ ਨਾਲ ਦਾ ਘਰ ਵਧੀਆ ਚੱਲੂ ਤੇ ਨਾਲੇ ਬੰਦੇ ਦਾ ਪ੍ਰੇਮ ਪੱਪਾ ਵੱਧ ਜਾਂਦਾ ਬਾਈ। ਤਾਂ ਕਹਿੰਦੇ ਆ ਬਾਈ, ਇਦੋਂ ਬਾਅਦ ਆਪਣੀ ਵੀਡੀਓ ਆਊਗੀ ਜੋ ਆਪਾਂ ਇਹ ਤਾਂ ਹੁਣ ਫੀਡ ਦਾ ਹੋ ਗਿਆ ਤੀ ਵੀ ਆਪਾਂ ਭਿਉਂਦੇ ਕਿਵੇਂ ਆ, ਰਲਾਉਂਦੇ ਕਿਵੇਂ ਆ, ਸੁੱਕਾ ਕਿਵੇਂ ਪਾਉਣਾ, ਦਵਾਈ ਬੂਟੀ ਕਿਵੇਂ। ਇਦੋਂ ਬਾਅਦ ਜਿਵੇਂ ਆਪਾਂ ਧਾਰਾਂ ਚੋਣੇ ਆ ਬਾਈ 5 ਵਜੇ, ਅਗਲਾ ਕਹਿੰਦਾ ਬਾਈ ਤੁਸੀਂ ਦਾਣ ਕੱਖ ਕੰਡਾ ਕਦੋਂ ਪਾਉਣੇ ਹੋ ਤੇ ਪਾਣੀ ਕਦੋਂ ਪਿਆਉਣੇ ਆ ਤੇ ਇਹ ਫੀਡ ਕਦੋਂ ਪਾਉਣੇ ਹੋ, ਵੀ ਵਿੱਚ ਨਹੀਂ ਭਰਾਵਾਂ ਦੀ ਸਮਝ ਆਉਂਦੀ। ਇਹ ਤੋਂ ਬਾਅਦ ਗਾਹਾਂ ਵਾਲੀ ਵੀਡੀਓ ਬਾਈ ਆਪਣੀ ਹੋਊਗੀ ਵੀ ਆਪਾਂ ਚਾਰ ਪੱਠਾ ਪਾ ਕੇ ਇਹਨਾਂ ਨੂੰ ਕਿਹੜੇ ਟਾਈਮ ਤੇ ਪਾਉਣੇ ਆ, ਕਿਵੇਂ ਧਾਰਾਂ ਚੋਣੇ ਆ ਬਾਈ। ਇਹ ਤੋਂ ਗਾਹਾਂ ਵਾਲੀ ਵੀਡੀਓ ਬਾਈ ਇਹ ਤੇ ਬਣਾਵਾਂਗੇ। ਆਹ ਦੇਖੋ ਜੀ, ਜਿਹੜੇ ਆਪਣੇ ਆਹ ਕਟਰੂ ਨੇ ਨਾ ਜੀ, ਇਹ ਤੇ ਗਿੱਝੇ ਹੋਏ ਨੇ। ਇਹਨਾਂ ਨੇ ਅੱਧੀ ਅੱਧੀ ਕਿਲੋ ਦੇਖੋ ਜੀ ਖਾਣਾ ਹੀ ਖਾਣਾ, ਪਾਈ ਅੱਧੀ ਕਿਲੋ। ਓਨਾ ਚਿਰ ਇਹ ਕੱਖ ਹੀ ਨਹੀਂ ਖਾਂਦੇ ਹੈਗੇ ਜੀ, ਜਿੰਨਾ ਚਿਰ ਆਪਾਂ ਇਹਨਾਂ ਨੂੰ ਪਾਈਏ ਨਾ, ਓਨਾ ਚਿਰ ਇਹ ਰਿੰਗੀ ਹੀ ਜਾਂਦੇ ਨੇ। ਐਂ ਪਲ ਜਾਂਦੇ ਨੇ ਬਾਈ ਬੱਚੇ ਇਹ ਵਿਚਾਰੇ, ਜਿੰਨੇ ਕੁ ਮਿਹਨਤ ਕਰਦੇ ਆ। ਕਬੂਤਰੀ ਓਏ, ਹੈਂ। ਇਹ ਬਾਈ ਆਪਣਾ M29 ਵਾਲੇ ਦਾ ਕੱਟਾ ਗਾ, ਇਹ ਆਪਣੇ ਸਾਹਣ ਦਾ ਉਧਰੋਂ ਬੱਚਾ ਗਾ ਬਾਈ।